ਜੋ ਜੀ ਕੋਈ ਆਜੂ।
ਭੈਣ ਚੋਦ।
ਮੋਹ ਤਾਂ ਤੇਰਾ ਬਾਲਾ ਹੁੰਦਾ ਜੀ।
ਉਹ ਭੈਣ ਦੇ ਖਸਮ ਓਏ, ਉਹ ਭੈਣ ਚੋਦ ਮੁੜਿਆ ਮੁੜਿਆ, ਭੈਣ ਦੇ ਖਸਮ।
ਆ ਬੈਠਾ। ਓਏ, ਇਹ ਤਾਂ ਭੈਣ ਦਾ ਯਾਰ ਮੁੜਾ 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 ਭੱਜ ਲੈ।
ਬਾਬੇ ਜਾਣਾ ਬੋਪਨ ਨੂੰ ਨਾ,
ਜਾਣਾ ਪਊਗਾ ਬਾਬਾ, ਸੱਚੀ ਹੈ ਤਾਂ ਜਗਾੜ ਹੀ ਲੈ ਕੇ ਗਿਆ ਹੈ, ਜਮਾ ਜਗਾੜ ਹੀ ਹੈ ਬਾਬਾ।
ਇਹ ਤਾਂ ਭੈਣ ਚੋਦ ਸਰੋਂ ਚ ਵੜ ਗਏ ਓਏ। ਚੱਲੀਏ ਦੇਖੀਏ।
ਹੂੰ, ਦੇਖੀ ਜਾ ਕੇ ਹਾਲੇ ਦੇਖਦੇ ਆਪਾਂ।
ਭੈਣ ਚੋਦ ਖੜ ਜਾ ਖੜ ਜਾ, ਵੜ ਜਾਣ ਦੇ ਵੜ ਜਾਣ ਦੇ ਵੜ ਜਾਣ ਦੇ ਵੜ ਜਾਣ ਦੇ।
ਆ ਦੇਖਦੇ
ਹੋਰ ਬਾਬਾ ਕੀ ਹਾਲ ਨੇ?
ਠੀਕ ਹੈ ਸ਼ੇਰਾ, ਠੀਕ ਹੈ, ਵਧੀਆ।
ਕਿਵੇਂ ਬੈਠੇ ਲੁਕੇ ਜੇ?
ਯਾਰ ਤੈਨੂੰ ਪਤਾ ਹੀ ਹੈ, ਭੈਣ ਨੂੰ ਗੜਾ ਲਾਈਂਦੀ ਦੀ ਨੂੰ ਯਾਰ ਨਾ, ਰੋਜ਼ ਸਰੋਂ ਮਿੱਧ ਜਾਂਦੇ ਆ। ਰਾਤ ਮੈਨੂੰ ਬੱਗਾ ਕਹਿੰਦਾ, ਰਾਤ ਅਸੀਂ ਮਿਲੇ ਸੀ ਪਹਿਲਾਂ, ਮੈਂ ਰਾਤ ਬੈਠਾ ਸੀ, ਮੈਂ ਕਿਹਾ ਰਾਤ ਨੂੰ ਫੜਾਂਗੇ ਬੰਦਾ। ਬੱਗਾ ਮੈਨੂੰ ਕਹਿੰਦਾ ਬਾਬਾ ਰਾਤ ਨੂੰ ਨਹੀਂ, ਰਾਤ ਨੂੰ ਤਾਂ ਲੋੜ ਹੀ ਨਹੀਂ ਪੈਂਦੀ ਸਰੋਂ ਚ ਵੜਨ ਦੀ। ਹੂੰ ਤੂੰ ਸਿਆਣਾ ਆਪ।
ਰਾਤ ਨੂੰ ਨਹੀਂ ਬਾਬਾ, ਦਿਨੇ ਫਿਰ ਫੜਾ ਦਈਏ ਤੁਹਾਨੂੰ ਫਿਰ ਬੰਦਾ।
ਹਾਂ ਹਾਂ, ਦਿਨੇ ਫੜਾਓ ਸ਼ੇਰਾ। ਅਸੀਂ ਐਂ ਬੈਠੇ ਸੀ, ਮੈਂ ਤੇ ਬਾਦਲ, ਅਸੀਂ ਐਂ ਬੈਠੇ ਆ ਵੀ ਬੰਦਾ ਫੜਨਾ ਅੱਜ।
ਐਂ ਬੈਠੇ ਆ
ਫਿਰ ਲੈ ਬਾਬਾ ਉੱਠੀ ਨਾ ਤੂੰ,
ਨਾ ਅਸੀਂ
ਨਹੀਂ ਮੈਂ ਤਾਂ ਨਹੀਂ ਉੱਠਦਾ, ਮੈਂ ਨਾ ਮੈਂ ਪੀਣ ਜਾਵਾਂ ਚਾਹ, ਨਾ ਮੈਂ ਖਾਵਾਂ ਰੋਟੀ, ਅੱਜ ਮੈਂ ਸਾਲਾ ਬੰਦਾ ਹੀ ਫੜਨਾ।
ਇੱਥੇ ਹੀ ਪੱਕਾ ਬੈਠਾ ਰਹੀਂ, ਬੰਦਾ ਸੀ ਅੱਜ ਤੁਹਾਨੂੰ ਅਸੀਂ ਫੜਾਵਾਂਗੇ। ਫਿਰ ਅੱਜ ਬੰਦਾ ਫੜਿਆ ਜੀ ਬਾਬਾ,
ਹਾਂ ਬੰਦਾ ਫੜਨਾ ਸਰੋਂ ਦਾ ਨਾ, ਭੈਣ ਦੇ ਯਾਰਾਂ ਨੇ ਨਾਸ ਕੀਤਾ ਪਿਆ। ਮੰਨ ਕੇ ਚੱਲ ਇੱਕ ਮੰਜੇ ਜਿੰਨਾ ਥਾਂ ਰੋਜ਼ ਖਰਾਬ ਕਰਾ।
ਰੋਜ਼ ਮਿੱਧਿਆ ਹੁੰਦਾ।
ਫਿਰ ਅੱਜ ਫੜਾ ਦਾਂਗੇ ਬਾਬਾ,
ਹਾਂ ਬੰਦੇ ਫੜਾਓ ਅੱਜ।
ਉੱਠ ਕੇ ਨਾ ਜਾਈਂ ਪਰ,
ਮੈਂ ਕਿਹਾ ਜਮਾ ਸਵਾਲ ਹੀ ਨਹੀਂ ਪੈਦਾ ਹੁੰਦਾ, ਤੂੰ ਇੱਥੇ ਹੀ ਬੈਠਾ
ਬਸ ਤੁਸੀਂ
ਡਟੇ ਬੈਠੇ ਆ।
ਡਟੇ ਹੋਏ, ਬੈਠੇ ਰਹੋ।
ਬੈਠੇ ਰਹੋ ਫਿਰ, ਅੱਜ ਬੰਦਾ ਪੱਕਾ ਆਊਗਾ।
ਹਾਂ ਤੂੰ ਮਾੜੀ ਜਿਹੀ ਫਿਰ ਨਿਗਾਹ ਰੱਖੀ, ਅਸੀਂ ਹਾਂ ਅਸੀਂ ਇੱਥੇ ਹੀ ਬੈਠੇ ਹੈਂ।
ਬਸ ਵਿੜਕ ਤੇ ਆ। ਠੀਕ ਹੈ ਬਾਬਾ, ਫਿਰ ਦੱਸਦਾ ਫਿਰ
ਹਾਂ ਤੂੰ ਨਿਗਾਹ ਰੱਖੀ ਮਾੜੀ ਜਿਹੀ, ਤੂੰ ਵੀ ਕਾੜਾ ਰਹੀ, ਤੈਨੂੰ ਬੋਲ ਮਾਰਾਂਗੇ, ਤੂੰ ਬੋਲ ਮਾਰਾਂਗੇ ਤੈਨੂੰ।
ਮੈਂ ਆਖਿਆ ਤੁਹਾਨੂੰ ਫੜਾਵਾਂਗੇ ਅੱਜ।
ਤੈਨੂੰ ਪਾਰਟੀ ਕਰਾਂਗੇ ਅਸੀਂ ਫਿਰ ਫੜਾਈ।
ਹਾਂ ਤੈਨੂੰ ਫਿਰ ਪਾਰਟੀ ਕਰਾਂਗੇ ਨਾ। ਬੰਦਾ ਫੜੀਏ ਸਾਲਾ ਹੈ ਕਿਹੜਾ।
ਬਾਬਾ ਮੋਟਰਸਾਈਕਲ ਵਾਲੇ ਲੱਗੇ ਦੋ, ਹੁਣ ਵਿੜਕ ਰੱਖੀ,
ਹਾਂ ਜਿਹੜੇ ਆ ਪਿਆਜੀਏ ਸੂਟ ਵਾਲੇ ਨੇ।
ਪਿਆਜੀ ਸੂਟ ਵਾਲੀ ਇਹੀ ਸੀ, ਇਹੀ ਆਉਣਗੇ, ਵਿੜਕ ਰੱਖੀ, ਦੁਬਾਰੇ ਵੀ ਆਉਣਗੇ, ਬਸ ਤੂੰ ਲੁੱਕ ਕੇ ਬੈਠਾ ਰਹੀ।
ਅੱਛਾ ਹਾਂ, ਮੈਂ ਮੈਂ ਗੱਲ ਦੱਸੀ ਆ ਨਾ ਬਾਦਲ ਨੂੰ, ਮੈਂ ਕਿਹਾ ਨਾ ਭੈਣ ਦੇ ਯਾਰ ਜਿਹੜੇ ਮੋਟਰਸਾਈਕਲ ਵਾਲੇ ਦੂਜਾ ਗੇੜਾ ਦੇ ਗਏ ਨਾ, ਖਰਾਬ ਕਰਨਗੇ।
ਮੇਰੀ ਇਹਨਾਂ ਦੀ ਵਿੜਕ ਸੀ, ਮੈਂ ਭੱਜ ਕੇ ਆਇਆ ਤੇਰੇ ਕੋਲੇ।
ਹਾਂ ਤੂੰ ਸਿਰਾ ਕਾੜਾ ਰਹੀ ਮਾੜਾ ਜਿਹਾ, ਠੀਕ ਹੈ, ਤੈਨੂੰ ਬੋਲ ਮਾਰਾਂਗੇ ਕਿਤੇ ਸਾਡੇ ਉੱਤੋਂ ਦੀ ਪੈ ਜੇ ਕੰਮ।
ਨਹੀਂ ਉੱਤੋਂ ਦੀ ਹੁਣ ਤਾਂ ਮੈਂ ਉਹਦੀ ਭੱਜ ਕੇ ਆਊਂ।
ਹਾਂ ਹੁਣ ਐਂ ਕਰਦੇ ਆ, ਬਸ ਨਿਗਾਹ ਤੇ ਰਹੀ ਤੂੰ, ਠੀਕ ਹੈ ਕਿ ਨਹੀਂ?
ਨਿਗਾਹ ਤੇ ਮੈਂ ਨਿਗਾਹ ਤੇ ਮੈਂ ਦੁਬਾਰੇ ਫੇਰ ਆਊਂ।
ਹਾਂ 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 ਤੂੰ ਹਾਂ ਤੂੰ ਦੁਬਾਰੇ ਤੂੰ ਚੱਲ ਕੇ ਨਾ ਤੇ ਤੂੰ ਤੂੰ ਆ ਕੇ ਸਾਨੂੰ ਦੱਸੀ। ਐ ਮਾੜੀ ਜਿਹੀ ਮੈਨੂੰ ਨਿਗਾਹ ਦੀ ਦਿੱਕਤ ਆ, ਤੂੰ ਸਾਡੇ ਨੇੜੇ ਜਿਹਾ ਜੀ। ਹਾਂ ਤੂੰ ਹਾਂ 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 ਚੱਲ ਕੇ ਕੇ ਹਾਂ ਹਾਂ ਨਿਗਾਹ ਅਸੀਂ ਬੈਠੇ ਆ ਇੱਥੇ।
ਕੋਈ ਨਾ ਕੋਈ ਨਾ ਮੈਂ ਆਪੇ ਸਾਂਭ ਲਊ। ਠੀਕ ਹੈ ਬਾਬਾ, ਚੰਗਾ ਬਾਬਾ ਫਿਰ।
ਆਹ ਦੇਖ ਭੈਣ ਦਾ ਨਾ ਜਗਾੜ ਲੱਗਦਾ ਮੈਨੂੰ ਤਾਂ ਨਾ ਭੈਣ ਦੇ ਤਾਂ ਇਹ ਦੂਜਾ ਤੀਜਾ ਗੇੜਾ ਇਹਨਾਂ ਦਾ।
ਬਾਬਾ, ਜਮਾ ਪੱਕੇ ਜਗਾੜ ਆ ਬਾਬਾ, ਤੀਜਾ ਗੇੜਾ ਹੋ ਗਿਆ ਇਹਦਾ।
ਹਾਂ ਦੇਖਦੇ ਆਪਾਂ ਜਾਂਦੇ ਕਿੱਧਰ ਨੇ ਭੈਣ ਦੇ।
ਦੇਖੀਏ ਨਾ ਫਿਰ ਆਪਾਂ ਜਾਂਦੇ ਦੇਖਦੇ ਕਿੱਧਰ। ਮੈਨੂੰ ਤਾਂ ਲੱਗਦਾ ਸਰੋਂ ਜਾਣਗੇ ਬਾਬਾ ਇਹ ਕੋਠੇ 'ਚ ਹਨਾ।
ਇਹ ਇੱਥੋਂ ਇਹ ਮੈਨੂੰ ਗਿਆ ਭੈਣ ਦਾ ਯਾਰ। ਚੱਲ ਜਾਣ ਦੇ ਇੱਕ ਵਾਰ ਸਰੋਂ ਚ, ਕੋਠੇ ਜਾਣਗੇ ਭੈਣ ਦੇ ਹਨਾ।
ਦੇਖਦੇ ਆ ਕੋਠੇ 'ਚ ਜਾਊਗਾ ਬਾਬਾ, ਜਮਾ ਕੋਠੇ ਕੋਲ ਹੀ ਵਗੇ ਬਾਬਾ। ਚੱਲੀਏ ਆਪਾਂ।
ਉਹ ਦੇਖ ਆਪਾਂ ਜਾਂਦੇ ਆ।
ਇਹ ਬਾਬਾ ਜਮਾ ਲੈ ਕੇ ਜਾਊਗਾ।
ਭੈਣ ਦੇ ਯਾਰ।
ਬਾਬੇ ਜਾਣਾ ਪਊ ਆਪਾਂ ਨੂੰ ਮਿਲਾ ਨਾ।
ਜਾਣਾ ਪਊ ਬਾਬਾ, ਸੱਚੀ ਹੀ ਹੈ, ਜਗਾੜ ਹੀ ਲੈ ਕੇ ਗਿਆ ਹੈ, ਜਮਾ ਜਗਾੜ ਹੀ ਹੈ ਬਾਬਾ।
ਇਹ ਤਾਂ ਭੈਣ ਚੋਦਾ ਸਰੋਂ ਚ ਵੜ ਗਏ ਓਏ। ਚੱਲੀਏ ਦੇਖੀਏ।
ਹੂੰ, ਦੇਖੀ ਜਾ ਕੇ ਹਾਲੇ ਦੇਖਦੇ ਆਪਾਂ।
ਭੈਣ ਚੋਦ ਖੜ ਜਾ ਖੜ ਜਾ, ਵੜ ਜਾਣ ਦੇ ਵੜ ਜਾਣ ਦੇ ਵੜ ਜਾਣ ਦੇ ਵੜ ਜਾਣ ਦੇ।
ਆ ਦੇਖ ਆ ਦੇਖੀ ਬਾਬਾ, ਚੱਲ ਬਾਬਾ ਚੱਲੀਏ, ਦੇਖੀਏ ਚੱਲੀਏ।
ਹੈਂ ਚੱਲੀਏ।
ਇਹ ਤੀਜਾ ਕਿਹੜਾ?
ਕੜਾ ਚੁਗਲਾ ਠਾ ਹੈ ਹੈ ਚੱਲੀਏ, ਖੜ ਜਾ ਫਿਰ ਬਾਪੂ ਨੂੰ ਉਹਨੂੰ ਪਾ।
ਹਾਂ, ਇਹ ਕਿਹੜਾ ਚੂਲਾ ਠਾ ਹੋਊ ਮੈਨੂੰ ਲੱਗਦਾ, ਪੜਾਕੇ ਪੈਣਗੇ ਪੜਾਕੇ। ਬਹਿ ਜਾਣ ਦੇ ਇਹਨਾਂ ਨੂੰ
ਬਾਬਾ ਫਿਰ ਬੰਦੇ ਸਰੋਂ 'ਚ ਵੜ ਕੇ, ਹਾਂ ਵੜ ਗਏ ਸਰੋਂ 'ਚ, ਤੇ ਉਹੀ ਪੱਕੀ ਗੱਲ ਹੈ ਜਿਹੜੀ ਤੇਰੀ ਪਿਆਜੀ ਸੂਟ ਵਾਲੀ ਹੈ।
ਕੇ ਚਲੋ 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 ਫਿਰ। ਕੀ ਗੱਲ ਹੈ? ਹੇ ਹੇ ਚਲੋ ਭੈਣ ਦੇ ਜੋਰੇ ਚੱਲ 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 ਐ ਕਰੋ।
ਚੱਲ ਫਿਰ ਬਣ ਕੇ ਕੰਮ, ਅੱਜ ਤੈਨੂੰ ਫੜਾ ਹੀ ਦਿੰਨੇ ਆ। ਪੁੱਛ ਕੇ ਖੜਕਾ ਜਾਂਦਾ।
ਓਏ ਬਹਿ ਗਏ ਓਏ, ਬਹਿ ਗਏ ਭੈਣ ਦਾ।
ਹੈ। ਚੱਲ ਗਏ ਬਾਬਾ ਆਪਾਂ, ਚੱਲ ਮਾੜਾ ਜਿਹਾ ਦੇਖੀਏ।
ਚੱਲੀਏ, ਚੱਲ ਚੱਲ ਆਪਾਂ ਚੱਲਦੇ ਆਂ ਦੇਖ।
ਭੈਣ ਚੋਲ ਵਾਲੇ ਸਰੋਂ ਦੀ ਭੈਣ ਦੇ ਲੰਨ ਦੇਈ ਜਾਂਦੇ ਆ।
ਭੈਣ ਦੇ ਯਾਰ ਰੋਜ਼ ਹੀ ਕੰਮ ਹੋ ਗਿਆ ਇਹਨਾਂ ਦਾ ਹਨਾ।
ਹੋਰ ਯਾਰ ਭੈਣ ਦੇ ਯਾਰ ਤੀਜਾ ਗੇੜਾ ਹੋ ਗਿਆ ਅੱਜ ਇਹਨਾਂ ਦਾ।
ਹੌਲੀ ਬਹੁਤ ਬਹੁਤ ਜਾਈ ਚੰਗਾ, ਬਹੁਤ ਬਹੁਤ ਜਾਈ ਹੈ।
ਮੈਂ ਦੇਖਾਂ ਕਿੱਥੇ ਬੈਠੇ ਆ।
ਉਹ ਭੈਣ ਚ ਤਾਂ ਰੌਲਾ ਨਾ ਪਾ, ਰੌਲਾ ਨਾ ਪਾ। ਭੈਣ ਚ ਤਾਂ ਸਰੋਂ ਸਰੋਂ ਹਿੱਲੀ ਜਾਂਦੀ ਹੈ ਨਾ,
ਹੌਲੀ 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 ਹੌਲੀ। ਹਾਂ, ਸਰੋਂ ਹੱਲੀ ਜਾਂਦੀ ਆ, ਹੌਲੀ ਚੱਲ। ਦੇਖ ਆ ਦੇ ਬਾਬਾ ਇੱਥੇ ਬਾਬਾ।
ਸਰੋਂ ਹਿੱਲੀ ਜਾਂਦੀ ਹੈ ਨਾ, ਸਰੋਂ ਹਿੱਲੀ ਜਾਂਦੀ ਹੈ। ਚੁੱਪ ਕਰ, ਰੌਲਾ ਨਾ ਪਾਈ, ਰੌਲਾ ਨਾ ਪਾਈ। ਬੋਝ ਕੇ ਬੋਝ ਕੇ ਬੋਝ ਕੇ ਖੜ ਜਾ।
ਹੌਲੀ ਹੌਲੀ ਹੌਲੀ
ਭੈਣ ਚ ਦਾ ਰੌਲਾ ਨਾ ਪਾਈ, ਖੜ ਜਾ ਖੜ ਜਾ, ਰੌਲਾ ਨਾ ਪਾਈ ਭੈਣ ਚ।
ਅੱਛਾ, ਹੌਲੀ ਹੌਲੀ। ਇਹਨਾਂ ਨੂੰ ਇਹ ਅੱਜ ਉੱਤੇ ਫੜਾਂਗੇ ਅੱਜ ਆਪਾਂ ਇਹਨੂੰ।
ਹੌਲੀ ਹੌਲੀ ਬੋਲੀ, ਹੌਲੀ, ਰੌਲਾ ਨਾ ਪਾਈ ਭੈਣ ਭੈਣ ਚ ਦਾ
ਉਹ ਤਾਂ ਅੱਜ ਉੱਤੋਂ ਫੜਾਂਗੇ।
ਜੀ ਹਟ ਜੋ
ਭੈਣ ਚ ਦਾ ਚੁੱਪ ਕਰ ਜਾ,
ਹਾਂ
ਜੀ, ਹਟ ਜੋ ਜੀ, ਕੋਈ ਆਜੂ।
ਚੁੱਪ ਭੈਣ ਚ ਦਾ।
ਤੈਨੂੰ ਮੇਰਾ ਕਿੰਨਾ ਕੁ ਮੋਹ ਆਉਂਦਾ ਹੈ।
ਮੋਟਾ ਤੇਰੇ ਬਾਲਾਂ ਹੁੰਦੇ ਜੀ।
ਉਹ ਭੈਣ ਦੇ ਖਸਮ ਓਏ,
ਹਾਂ ਬੈਠੇ।
ਜੀ।
ਓਏ, ਇਹ ਤਾਂ ਭੈਣ ਦਾ ਯਾਰ, ਓਏ ਮੁੜਾ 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 ਭੱਜ ਲੈ ਭੈਣ ਦਾ ਯਾਰ, ਇਹ ਤਾਂ ਹੋਰ ਹੀ ਕੰਮ ਹੋਈ ਜਾਂਦਾ।
ਉਹ ਭੈਣ ਦੇ, ਉਹ ਭੈਣ ਚ ਦਾ ਮੁੜਿਆ ਮੁੜਿਆ, ਭੈਣ ਦੇ ਖਸਮ, ਆ ਭੈਣ ਦੇ।
ਭੈਣ ਦੇ ਖਸਮਾਂ ਦੀ।